ਬਹੁਤ ਸੋਹਣਾ ਤੁਸੀਂ ਉਪਰਾਲਾ ਕਰ ਰਹੇ ਜੀ। ਇਹਦੇ ਵਿੱਚ ਇਹ ਆ ਕਿ ਇੱਕ ਜ਼ਿਮੀਂਦਾਰ ਮੈਨੂੰ ਲੱਗਦਾ ਆਪਣੀ ਖਪਤ ਵੀ ਆਪ ਕਰ ਲੈਂਦਾ।
ਕਾਰਨ ਹੈ ਜੀ, ਇਹਦੀ ਲੋੜ ਸੀਗੀ, ਲੋੜ ਇਉਂ ਸੀਗੀ ਵੀ ਦੂਜਾ ਗੰਨਾ ਜਿਹੜਾ ਹੈ, ਕੋਈ ਮਿਲ ਨੇੜੇ ਨਹੀਂ ਪੈਂਦੀ ਸਾਨੂੰ।
ਹਾਂਜੀ, ਸਮੇਂ ਦੀ ਲੋੜ ਆ ਜੀ। ਹਾਂਜੀ।
ਸਾਰੀਆਂ ਮਿੱਲਾਂ ਦਾ ਕਿਰਾਇਆ ਸੌ ਰੁਪਏ ਕੁਇੰਟਲ ਦਾ ਪੈਂਦਾ, ਕਿਤੇ ਮਰਜ਼ੀ ਟਰੱਕ ਭੇਜ ਦਿਓ।
ਹਾਂਜੀ।
ਤੇ ਉਹ ਫਸਲ ਦਾ ਖਰਚਾ ਬੜਾ ਪੈ ਜਾਂਦਾ ਸੀ ਢੋਲ ਢੁਆਈ ਦਾ।
ਹਾਂਜੀ, ਬਹੁਤ ਸੋਹਣਾ ਸੁਨੇਹਾ ਹੈ ਜੀ ਬਾਕੀ ਕਿਸਾਨਾਂ ਲਈ ਵੀ ਕਿ ਆਪੋ ਆਪਣਾ ਇੱਦਾਂ ਦੇ ਨਿੱਕੇ ਨਿੱਕੇ ਪ੍ਰੋਜੈਕਟ ਲਾ ਕੇ ਕੰਮ ਸ਼ੁਰੂ ਕਰਨ ਜੀ।
ਬਿਲਕੁਲ ਜੀ, ਬਿਲਕੁਲ।
ਅੱਛਾ, ਇਹਦਾ
ਉਹਨਾਂ ਦਾ
ਇਹ ਘਲਾੜਾ ਆ ਜੀ? ਹਾਂਜੀ,
ਹਾਂਜੀ।
ਠੀਕ ਹੈ ਜੀ। ਇੱਥੇ ਰੌ ਕੱਢ ਕੇ, ਗੰਨੇ ਦਾ ਰਸ ਕੱਢ ਕੇ, ਤੇ ਇਹ ਜਿਹੜੀ ਪੱਛੀ ਆ ਇਹਨੂੰ ਅਲੱਗ ਕਰ ਲੈਂਦੇ ਜੇ।
ਆਹ ਇਹ ਬਾਲਣ ਬਣ ਜਾਂਦਾ ਜੀ।
ਅੱਛਾ ਜੀ। ਤੇ ਇੱਥੇ ਫਿਰ ਵੀ ਰੋਹ ਦੀ ਸਟਾਰਟਿੰਗ ਜਿਹੜੀ ਆ ਉਹ ਇੱਧਰ ਆ ਕੇ ਦੱਸੋਗੇ ਕਿੱਥੋਂ ਹੁੰਦੀ ਹੈ ਜੀ?
ਉਹ ਇੱਕ ਨੰਬਰ ਜੀ ਰੋਹ ਆਈ ਜਾਂਦਾ, ਉਹ ਪਾਈਪ ਲੱਗੀ ਜੀ, ਉਹ ਡਿੱਗੀ ਰੋਹ ਆ ਰਿਹਾ ਹੈ।
ਠੀਕ ਹੈ ਜੀ, ਇੱਕ ਮਿੰਟ ਜੀ। ਹਾਂਜੀ
ਆ ਮਿਸਤਰੀ ਬਣਵਾਓ ਫਿਰ ਨਾਲ ਕਰਕੇ
ਹਾਂਜੀ, ਇਹ ਕੱਚਾ ਰੋਹ ਆ ਰਿਹਾ ਜੀ।
ਤੁਹਾਡੀ ਮੂਵੀ ਬਣ ਰਹੀ ਹੈ।
ਹਾਂਜੀ, ਇਹ ਇਹ ਕੱਚਾ ਰੋਹ ਆ ਰਿਹਾ। ਕੀ ਨਾਮ ਹੈ ਜੀ ਆਪਣਾ ਸ਼ੁਭ?
हाँ, गुड, ठीक है।
ਕੀ ਨਾਮ ਕੀ ਹੈ? ਨਾਮ ਕੀ ਹੈ?
शीशपाल, शीशपाल।
ਜਸਪਾਲ ਸਿੰਘ।
हाँ जी।
ਤੁਸੀਂ ਇੱਥੇ ਮਿਸਤਰੀ ਜੇ?
हाँ, हम दोनों मिस्त्री है, राइट में दोनों।
ਠੀਕ ਹੈ ਜੀ, ਉਹ ਦੋਨੋਂ ਹੀ ਮਿਸਤਰੀ ਜੇ?
हाँ, ਭਰਾਵਾ, दोनों ਭਰਾਵਾ।
ਅੱਛਾ ਜੀ।
दोनों ਭਰਾਵਾ, हाँ।
ਅੱਛਾ ਅੱਛਾ।
हाँ।
ਕਿੰਨੀ ਦੇਰ ਦੇ ਕੰਮ ਕਰ ਰਹੇ ਗੁੜ 'ਚ?
यहाँ तो बहुत दिन तक काम करे, तीन साल तो ही हो गए मुझे।
ਅੱਛਾ ਅੱਛਾ।
पैंतालीस पैंतालीस साल हो गए करते से काम तो।
अजी चौदह साल की उम्र में काम करने लगे थे इस काम को।
ਕਿਹੜਾ ਏਰੀਆ ਤੋਂ ਆਏ ਤੁਸੀਂ?
सहारनपुर जी।
ਸਹਾਰਨਪੁਰ, ਯੂਪੀ ਤੋਂ।
जिला सहारनपुर। हाँ जी।
हाँ जी।
ਠੀਕ ਹੈ ਜੀ। ਇਹ ਇੱਥੇ ਮਤਲਬ ਕਿੰਨੀ ਕੁਆਂਟਿਟੀ ਦੇ ਵਿੱਚ ਕਿੰਨਾ ਵੀ ਰੋਹ ਵੀ ਤੁਸੀਂ ਮਤਲਬ ਵੀ ਸਟਾਰਟ ਕਰਦੇ ਜੀ, ਪੂਰ ਜਿਹਨੂੰ ਕਹਿੰਦੇ ਆ ਜਾਂ?
अजी इस पूर की कोई अंदाज नहीं, ਪੰਜਾਹ किलो की बन जा, पैंतालीस की बन जा, साठ की बन जा,
इसमें साठ की बन जाओ, चालीस की बन जा,
ਹਾਂਜੀ, ਠੀਕ ਹੈ ਜੀ।
तीस की भी रह जा, बीस की भी रह जा, ये तो रोके उत्ते बात होती है।
वो के ऊपर है जी।
ਹਾਂਜੀ, ਇਸ ਤੋਂ ਬਾਅਦ ਫਿਰ ਤੁਸੀਂ ਇਹਨੂੰ ਇਹਦੇ ਅਗਲੇ ਕੜਾਹੇ ਵਿੱਚ ਪਲਟ ਦਿੰਦੇ।
इससे वहाँ वहाँ पहुँचावेंगे, वहाँ से फिर उधर जाएगा यो,
ਹਾਂਜੀ
वहाँ पकता हुआ।
ਹਾਂਜੀ।
फिर वहाँ से तैयार होगा, फिर उसको घर पर।
ਆਹ ਦੇਖੋ ਸਰੋਤਿਓ, ਗੁੜ ਬਣਨ ਦੇ ਲਈ ਕਿੰਨੀ ਮਿਹਨਤ ਕਰਨੀ ਪੈਂਦੀ ਆ ਤੇ ਕਿੰਨਾ ਕਿੰਨਾ ਕੁਛ, ਕਿੰਨਾ ਬਾਲਣ, ਕਿੰਨੀ ਐਨਰਜੀ ਤੇ ਕਿੰਨਾ ਟਾਈਮ ਵੇਸਟ ਹੁੰਦਾ। ਸੋ ਇਹਦੇ ਲਈ ਬਹੁਤ ਤਗੜਾ ਪ੍ਰੋਸੈਸ ਆ ਤੇ ਸੋ ਇੱਕ ਕਿਸਾਨਾਂ ਲਈ ਵੀ ਸੁਨੇਹਾ ਕਿ ਸਾਰੇ ਇਹ ਛੋਟੇ ਛੋਟੇ ਕਿੱਤਿਆਂ ਨੂੰ ਅਪਣਾਉਣ ਤਾਂ ਕਿ ਗੌਰਮੈਂਟ ਦੇ ਕਰਜ਼ਿਆਂ ਤੋਂ ਮੁਕਤ ਹੋ ਸਕਣ ਤੇ ਆਪਣੀ ਰੋਟੀ ਰੋਜੀ ਆਪ ਬਣਾ ਸਕਣ। ਸੋ ਇਹਨਾਂ ਦਾ ਬਹੁਤ ਧੰਨਵਾਦ ਆ ਜੀ, ਬਹੁਤ ਵਧੀਆ ਇਹਨਾਂ ਤੋਂ ਮੈਸੇਜ ਮਿਲਦਾ। ਸੋ ਇਸੇ ਤਰ੍ਹਾਂ ਹੀ ਆਹਿਸਤਾ।